ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਬਹੁਤ ਹੀ ਵਧੀਆ ਤੇ ਚਮਤਕਾਰੀ ਤੇ ਇੱਕ ਮੈਜੀਕਲ ਉਪਾਅ ਲੈ ਕੇ ਆਏ ਹਾਂ। ਤੇ ਅੱਜ ਦਾ ਜਿਹੜਾ ਇਹ ਉਪਾਅ ਨਾ, ਇਹ ਉਹਨਾਂ ਲੋਕਾਂ ਦੇ ਲਈ ਲਈ ਹੈ ਜੋ ਇੱਕਦਮ ਆਪਣੀ ਜ਼ਿੰਦਗੀ ਤੋਂ ਪਰੇਸ਼ਾਨ ਹੋ ਚੁੱਕੇ ਨੇ ਤੇ ਆਪਣੀ ਜ਼ਿੰਦਗੀ ਦੇ ਵਿੱਚ ਇੰਨੇ ਜ਼ਿਆਦਾ ਦੁੱਖ ਤਕਲੀਫ ਨੇ, ਉਹ ਦੁੱਖ ਤਕਲੀਫਾਂ ਦਾ ਸਾਹਮਣਾ ਨਹੀਂ ਕਰ ਪਾ ਰਹੇ। ਜਿਨ੍ਹਾਂ ਦਾ ਇਹ ਸੋਚਣਾ ਹੁੰਦਾ ਹੈ ਕਿ ਅਸੀਂ ਭਾਵੇਂ ਜਿੰਨਾ ਮਰਜ਼ੀ ਕੰਮ ਕਰ ਲਈਏ, ਭਾਵੇਂ ਤਾਂ ਅਸੀਂ ਗਧਿਆਂ ਵਾਂਗ ਵੀ ਮਿਹਨਤ ਕਰ ਲਈਏ, ਕਹਿਣ ਦਾ ਭਾਵ ਕਿ ਅਸੀਂ ਦਿਨ ਰਾਤ ਇੱਕ ਕਰ ਲਈਏ ਜਿਹਦੇ ਵਿੱਚ ਸਾਨੂੰ ਆਪਣੀ ਵੀ ਸੁੱਧ ਬੁੱਧ ਨਾ ਹੋਵੇ, ਫਿਰ ਵੀ ਸਾਡੇ ਨਾਲ ਕੀ ਹੁੰਦਾ ਹੈ ਕਿ ਪਰਮਾਤਮਾ ਰੱਬ ਸਾਡੀ ਬਿਲਕੁਲ ਵੀ ਨਹੀਂ ਸੁਣਦਾ। ਪਤਾ ਨਹੀਂ ਰੱਬ ਕਿੱਥੇ ਸੁੱਤਾ ਪਿਆ, ਪਤਾ ਨਹੀਂ ਕਿ ਸਾਡੀ ਕਿਸਮਤ ਹੀ ਇਹੋ ਜਿਹੀ ਹੈ। ਜਦੋਂ ਸਾਡੇ ਘਰ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੁੰਦੇ ਨੇ, ਸਾਡੇ ਮਨ ਦੇ ਵਿੱਚ ਕਈ ਤਰ੍ਹਾਂ ਦੀਆਂ ਵਿਚਾਰਾਂ ਆਉਂਦੀਆਂ ਨੇ ਤੇ ਉਹਨਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਸਾਡੇ ਸਾਹਮਣੇ ਕੁਝ ਅਜਿਹੇ ਬੰਦੇ ਨੇ, ਸਾਡੇ ਸਾਹਮਣੇ ਕੁਝ ਅਜਿਹੇ ਘਰ ਪਰਿਵਾਰ ਨੇ ਜੋ ਬਿਲਕੁਲ ਵੀ ਮਿਹਨਤ ਨਹੀਂ ਕਰਦੇ, ਮਿਹਨਤ ਨਾ ਕਰਨ ਦੇ ਬਾਵਜੂਦ ਵੀ ਉਹਨਾਂ ਦੇ ਘਰ ਦੇ ਵਿੱਚ ਪੈਸਾ ਆਉਂਦਾ ਹੈ। ਤੇ ਇਸੇ ਤਰ੍ਹਾਂ ਦੇ ਨਿਰਾਸ਼ ਹੋਣ ਵਾਲੇ ਬੰਦੇ ਜਿਨ੍ਹਾਂ ਦੇ ਲਈ ਅਸੀਂ ਅੱਜ ਦੀ ਇਹ ਵੀਡੀਓ ਤੇ ਇਹ ਉਪਾਅ ਲੈ ਕੇ ਆਏ ਹਾਂ, ਉਹ ਸਾਡੀ ਅੱਜ ਦੀ ਇਸ ਵੀਡੀਓ ਤੇ ਉਪਾਅ ਨੂੰ ਦੇਖ ਕੇ ਬਹੁਤ ਜ਼ਿਆਦਾ ਖੁਸ਼ ਹੋਣਗੇ, ਕਿਉਂਕਿ ਇਸ ਉਪਾਅ ਦੇ ਨਾਲ ਉਹਨਾਂ ਦੀਆਂ ਸਾਰੀਆਂ ਹੀ ਪ੍ਰੋਬਲਮ ਨੇ ਜਿਹੜੀਆਂ ਉਹ ਦੂਰ ਹੋ ਜਾਣਗੀਆਂ, ਕਿਉਂਕਿ ਇਸ ਉਪਾਅ ਨੂੰ ਕਰਨ ਦੇ ਨਾਲ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਜ਼ਿਆਦਾ ਸੁੱਖ ਤੇ ਖੁਸ਼ੀਆਂ ਆਉਣ ਵਾਲੀਆਂ ਨੇ। ਇਹ ਜੋ ਉਪਾਅ ਬਹੁਤ ਹੀ ਜ਼ਿਆਦਾ ਸਰਲ ਉਪਾਅ, ਇਸ ਨੂੰ ਤੁਸੀਂ ਇੱਕ ਵਾਰ ਜ਼ਰੂਰ ਕਰਕੇ ਦੇਖਿਓ ਤੇ ਕਰਿਓ ਤੁਸੀਂ ਵਿਸ਼ਵਾਸ ਦੇ ਨਾਲ। ਜਦੋਂ ਵੀ ਕਰੋਗੇ ਵਿਸ਼ਵਾਸ ਦੇ ਨਾਲ ਹੀ ਕਰਿਓ, ਕਿਉਂਕਿ ਸਭ ਤੋਂ ਵੱਡੀ ਗੱਲ ਅੱਜ ਦੇ ਟਾਈਮ ਦੇ ਵਿੱਚ ਵਿਸ਼ਵਾਸ ਦੀ ਹੁੰਦੀ ਹੈ। ਵਿਸ਼ਵਾਸ ਬਹੁਤ ਜ਼ਿਆਦਾ ਜ਼ਰੂਰੀ ਹੈ, ਭਾਵੇਂ ਅਸੀਂ ਕੋਈ ਵੀ ਕੰਮ ਕਰਦੇ ਹਾਂ। ਜੇਕਰ ਤੁਹਾਡੇ ਮਨ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਸ਼ੰਕਾ ਹੋਵੇਗੀ ਨਾ, ਤੇ ਕਿਸੇ ਸਮੇਂ ਜੇਕਰ ਪਰਮਾਤਮਾ ਵੀ ਆ ਕੇ ਤੁਹਾਨੂੰ ਦਰਸ਼ਨ ਦੇ ਦੇ ਦੇਣਗੇ ਨਾ, ਤਾਂ ਤੁਸੀਂ ਫਿਰ ਵੀ ਪਹਿਚਾਣ ਨਹੀਂ ਪਾਓਗੇ, ਕਿਉਂਕਿ ਜਦੋਂ ਸਾਡੇ ਮਨ ਦੇ ਵਿੱਚ ਵਿਸ਼ਵਾਸ ਦੀ ਭਾਵਨਾ ਹੀ ਨਹੀਂ ਹੋਵੇਗੀ। ਤੇ ਅੱਜ ਦਾ ਜਿਹੜਾ ਅਸੀਂ ਉਪਾਅ ਲੈ ਕੇ ਆਏ ਹਾਂ, ਇਸ ਨੂੰ ਆਪਾਂ ਕਿਹੜੇ ਤਰੀਕੇ ਦੇ ਨਾਲ ਕਰਨਾ ਹੈ ਤੇ ਕਿਵੇਂ ਕਰਨਾ ਹੈ, ਇਹ ਸਾਰੀ ਜਾਣਕਾਰੀ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਹੁਣ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਉਪਾਅ ਦੇ ਬਾਰੇ ਕਿ ਅਸੀਂ ਉਪਾਅ ਕਿਹੜੇ ਦਿਨ ਕਰਨਾ ਹੈ। ਇਹ ਉਪਾਅ ਅਸੀਂ ਕਰਨਾ ਹੈ ਬੁੱਧਵਾਰ ਦੇ ਦਿਨ ਨੂੰ, ਤੇ ਇਸ ਦੇ ਨਾਲ ਨਾਲ ਇਸ ਉਪਾਅ ਨੂੰ ਕਰਨ ਦਾ ਜੋ ਟਾਈਮ ਹੈ ਉਹ ਤੁਸੀਂ ਦੁਪਹਿਰ ਦੇ ਬਾਰਾਂ ਤੋਂ ਲੈ ਕੇ ਦੋ ਵਜੇ ਤੱਕ ਕਰ ਸਕਦੇ ਹੋ। ਬੁੱਧਵਾਰ ਦੇ ਦਿਨ ਬਾਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਦੁਪਹਿਰ ਦੇ ਟਾਈਮ ਦੇ ਵਿੱਚ ਇਸ ਉਪਾਅ ਨੂੰ ਤੁਸੀਂ ਕਰ ਸਕਦੇ ਹੋ। ਇਸ ਉਪਾਅ ਨੂੰ ਕੋਈ ਵੀ ਕਰ ਸਕਦਾ, ਲੇਡੀਜ਼, ਜੈਂਟਸ, ਜਿਨ੍ਹਾਂ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ ਉਹੀ ਇਸ ਉਪਾਅ ਨੂੰ ਕਰ ਸਕਦੇ ਨੇ। ਇਸ ਉਪਾਅ ਨੂੰ ਨਾ ਤਾਂ ਤੁਸੀਂ ਸਵੇਰ ਦੇ ਟਾਈਮ ਕਰ ਸਕਦੇ ਹੋ ਤੇ ਨਾ ਸ਼ਾਮ ਦੇ ਸਮੇਂ ਕਰ ਸਕਦੇ ਹੋ, ਬਸ ਦੁਪਹਿਰ ਦੇ ਟਾਈਮ ਹੀ ਕਰੋਗੇ। ਦੁਪਹਿਰ ਹੁੰਦੀ ਹੈ ਬਾਰਾਂ ਤੋਂ ਦੋ ਵਜੇ ਦੇ ਟਾਈਮ ਦੇ ਵਿੱਚ। ਕਿਸੇ ਕਿਸੇ ਉਪਾਅ ਦੇ ਵਿੱਚ ਟਾਈਮ ਇਸ ਕਰਕੇ ਸੀਮਿਤ ਹੁੰਦਾ ਹੈ ਕਿਉਂਕਿ ਉਸ ਟਾਈਮ ਦਾ ਵੀ ਕੋਈ ਲੋਜਿਕ ਹੁੰਦਾ ਹੈ, ਜਿਸ ਕਰਕੇ ਉਸੇ ਹੀ ਟਾਈਮ ਤੇ ਅਸੀਂ ਉਪਾਅ ਕਰਨਾ ਹੁੰਦਾ ਹੈ। ਕਿਉਂਕਿ ਸ਼ਾਸਤਰਾਂ ਦੇ ਅਨੁਸਾਰ ਕੋਈ ਟਾਈਮ, ਕੋਈ ਲਗਨ ਨੇ ਜੋ ਐਵੇਂ ਦੇ ਹੁੰਦੇ ਨੇ ਜਿਨ੍ਹਾਂ ਨੂੰ ਸ਼ੁਭ ਮੰਨਿਆ ਜਾਂਦਾ ਹੈ, ਤੇ ਇਸ ਦੇ ਨਾਲ ਨਾਲ ਕੁਝ ਹੁੰਦੇ ਨੇ ਜੋ ਅਸ਼ੁਭ ਹੁੰਦੇ ਨੇ, ਸਾਡੇ ਲਈ ਸਹੀ ਨਹੀਂ ਹੁੰਦੇ। ਇਸ ਕਰਕੇ ਕਈ ਵਾਰ ਕਈ ਉਪਾਅ ਦੇ ਵਿੱਚ ਟਾਈਮ ਤੇ ਦਿਨ ਜੋ ਉਹ ਜ਼ਰੂਰੀ ਹੁੰਦਾ ਹੈ। ਇਸੇ ਤਰ੍ਹਾਂ ਜਿਹੜਾ ਤੁਹਾਨੂੰ ਉਪਾਅ ਜਿਹੜੇ ਵੀ ਦਿਨ, ਜਿਹੜੇ ਵੀ ਸਮੇਂ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਦੱਸ ਰਹੇ ਹਾਂ ਨਾ, ਉਸੇ ਹੀ ਸਮੇਂ ਕਰਨਾ, ਕਿਉਂਕਿ ਜੇਕਰ ਥੋੜ੍ਹਾ ਬਹੁਤ ਅੱਗੇ ਪਿੱਛੇ ਵੀ ਹੋ ਜਾਂਦਾ ਹੈ ਤਾਂ ਤੁਹਾਨੂੰ ਉਸ ਉਪਾਅ ਦਾ ਨਾ ਰਿਜ਼ਲਟ ਨਹੀਂ ਮਿਲਦਾ। ਹੋਰ ਕੋਈ ਗੱਲ ਨਹੀਂ ਹੁੰਦੀ, ਜਦੋਂ ਰਿਜ਼ਲਟ ਨਹੀਂ ਮਿਲਦਾਗਾ ਉਦੋਂ ਆਪਾਂ ਸੋਚਦੇ ਹਾਂ ਕਿ ਸ਼ਾਇਦ ਇਹ ਉਪਾਅ ਹੁੰਦੇ ਹੀ ਇਸੇ ਤਰੀਕੇ ਦੇ ਨੇ, ਇਹਨਾਂ ਦਾ ਕੋਈ ਰਿਜ਼ਲਟ ਨਹੀਂ ਹੁੰਦਾ। ਇਸੇ ਤਰ੍ਹਾਂ ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਚਾਹੀਦਾ ਇੱਕ ਨਿੰਬੂ। ਨਿੰਬੂ ਜਿਹੜਾ ਅਸੀਂ ਲੈਣਾ ਉਹ ਪੀਲਾ ਨਿੰਬੂ ਅਸੀਂ ਲੈਣਾ ਤੇ ਉਹ ਨਿੰਬੂ ਬਿਲਕੁਲ ਫਰੈਸ਼ ਹੋਣਾ ਚਾਹੀਦਾ। ਜੇਕਰ ਤਾਂ ਤੁਹਾਡੇ ਘਰ ਦੇ ਵਿੱਚ ਨਿੰਬੂ ਦਾ ਕੋਈ ਪੌਦਾ ਲੱਗਿਆ ਹੋਇਆ, ਤੁਸੀਂ ਉੱਥੋਂ ਉਸੇ ਹੀ ਸਮੇਂ ਤੁਰੰਤ ਤੋੜ ਸਕਦੇ ਹੋ, ਤੇ ਜੇਕਰ ਤੁਹਾਡੇ ਘਰ ਦੇ ਵਿੱਚ ਫਰੈਸ਼ ਨਿੰਬੂ ਨਹੀਂ ਹੈਗਾ, ਤੁਸੀਂ ਸੋਚੋ ਕਿ ਸਾਡੀ ਫਰਿੱਜ ਦੇ ਵਿੱਚ ਪਿਆ ਹੋਇਆ ਨਿੰਬੂ ਅਸੀਂ ਉਸ ਦਾ ਇਸਤੇਮਾਲ ਕਰ ਲਈਏ, ਤਾਂ ਉਸ ਦਾ ਤੁਸੀਂ ਬਿਲਕੁਲ ਵੀ ਨਹੀਂ ਕਰਨਾ, ਕਿਉਂਕਿ ਇਸ ਦੇ ਲਈ ਸਾਨੂੰ ਇੱਕ ਅਜਿਹਾ ਨਿੰਬੂ ਚਾਹੀਦਾ ਜਿਸ ਦੇ ਉੱਪਰ ਕਿਸੇ ਵੀ ਤਰੀਕੇ ਦਾ ਕੋਈ ਦਾਗ ਨਾ ਹੋਵੇ, ਨਾ ਤਾਂ ਉਹ ਗਲਿਆ ਹੋਵੇ। ਇਸ ਤਰ੍ਹਾਂ ਦਾ ਤੁਸੀਂ ਫਰੈਸ਼ ਨਿੰਬੂ ਲੈਣਾ। ਨਿੰਬੂ ਲੈ ਕੇ ਤੇ ਉਸ ਦੇ ਤੁਸੀਂ ਚਾਰ ਪੀਸ ਕਰ ਲੈਣੇ ਨੇ, ਚਾਰ ਟੁਕੜੇ ਕਰ ਲੈਣੇ ਨੇ। ਚਾਰ ਟੁਕੜੇ ਤੁਸੀਂ ਇਸ ਤਰੀਕੇ ਦੇ ਨਾਲ ਕਰਨੇ ਨੇ ਕਿ ਜਿਵੇਂ ਆਪਾਂ ਨਿੰਬੂ ਨੂੰ ਚੀਰਾ ਦਿੰਦੇ ਹਾਂ। ਕਹਿਣ ਦਾ ਭਾਵ ਕਿ ਨਿੰਬੂ ਇਹ ਜਿਹੜਾ ਉਹ ਅਲੱਗ-ਅਲੱਗ ਚਾਰ ਟੁਕੜੇ ਤੁਸੀਂ ਨਹੀਂ ਕਰਨੇ, ਨਿੰਬੂ ਬਿਲਕੁਲ ਸਾਬਤ ਹੋਣਾ ਚਾਹੀਦਾ। ਉਹ ਸਾਬਤ ਨਿੰਬੂ ਦੇ ਵਿੱਚ ਹੀ ਅਸੀਂ ਉਸ ਦੇ ਚਾਰ ਟੁਕੜੇ ਕਰਨੇ ਨੇ। ਕਹਿਣ ਦਾ ਭਾਵ ਕਿ ਉਸ ਨਿੰਬੂ ਨੂੰ ਅਸੀਂ ਚੀਰਾ ਲਗਾ ਦੇਣਾ। ਇਸ ਤਰ੍ਹਾਂ ਕਰਨ ਤੋਂ ਬਾਅਦ ਦੇ ਵਿੱਚ ਇਸ ਦੇ ਨਾਲ ਨਾਲ ਸਾਨੂੰ ਚਾਹੀਦੇ ਨੇ ਕਾਲੇ ਤਿਲ। ਜੇਕਰ ਤੁਹਾਡੇ ਘਰ ਦੇ ਵਿੱਚ ਕਾਲੇ ਤਿਲ ਨਹੀਂ ਹੈਗੇ ਤਾਂ ਤੁਸੀਂ ਬਾਜ਼ਾਰ ਦੇ ਵਿੱਚੋਂ ਪੰਸਾਰੀ ਦੀ ਦੁਕਾਨ ਤੋਂ ਆਸਾਨੀ ਦੇ ਨਾਲ ਜਾ ਕੇ ਲਿਆ ਸਕਦੇ ਹੋ।
ਇਸ ਤਰੀਕੇ ਦੇ ਨਾਲ ਜਿਹੜੇ ਤੁਸੀਂ ਕਾਲੇ ਤਿਲ ਲਏ ਹੋਣਗੇ, ਉਹ ਤੁਸੀਂ ਇੱਕ ਮੁੱਠੀ ਲੈ ਲਓ, ਇੱਕ ਮੁੱਠੀ ਤੋਂ ਥੋੜ੍ਹੇ ਜਿਹੇ ਘੱਟ ਲੈ ਲਓ ਭਾਵੇਂ, ਤੇ ਉਹ ਤੁਸੀਂ ਕਾਲੇ ਤਿਲ ਲੈ ਕੇ ਇੱਕ ਕਟੋਰੀ ਦੇ ਵਿੱਚ ਪਾ ਲੈਣੇ ਨੇ, ਇੱਕ ਕੌਲੀ ਦੇ ਵਿੱਚ। ਪਾਉਣ ਤੋਂ ਬਾਅਦ ਦੇ ਵਿੱਚ ਦੂਸਰੀ ਕਟੋਰੀ ਦੇ ਵਿੱਚ ਤੁਸੀਂ ਨਿੰਬੂ ਰੱਖ ਲੈਣਾ, ਜਿਸ ਨਿੰਬੂ ਨੂੰ ਤੁਸੀਂ ਚਾਰ ਟੁਕੜੇ ਕੀਤੇ ਸੀ। ਇਹ ਦੋਨੇ ਚੀਜ਼ਾਂ ਨੂੰ ਲੈ ਕੇ ਤੁਸੀਂ ਆਪਣੇ ਘਰ ਦੀ ਛੱਤ ਤੇ ਜਾਣਾ ਹੈ। ਕਹਿਣ ਦਾ ਭਾਵ ਕਿ ਇਹ ਦੋਨਾਂ ਚੀਜ਼ਾਂ ਨੂੰ ਲੈ ਕੇ ਤੁਸੀਂ ਆਪਣੇ ਘਰ ਦੇ ਟੈਰਿਸ ਤੇ ਜਾਣਾ ਹੈ, ਕਿਉਂਕਿ ਇਹ ਜੋ ਉਪਾਅ ਨਾ, ਇਹ ਤੁਹਾਡੇ ਘਰ ਦੀ ਛੱਤ ਦੇ ਉੱਪਰ ਹੀ ਹੋਵੇਗਾ। ਇਸੇ ਤਰੀਕੇ ਦੇ ਨਾਲ ਜਿਨ੍ਹਾਂ ਦੇ ਘਰ ਦੀ ਛੱਤ ਨਹੀਂ ਹੁੰਦੀ, ਕਹਿਣ ਦਾ ਭਾਵ ਕਿ ਕਈ ਲੋਕ ਕੁਝ ਫਲੈਟ ਦੇ ਵਿੱਚ ਰਹਿੰਦੇ ਨੇ ਤੇ ਉਹਨਾਂ ਦੇ ਘਰ ਦੀ ਛੱਤ ਨਹੀਂ ਹੁੰਦੀ ਗੀ, ਤੇ ਜਿਨ੍ਹਾਂ ਦੇ ਘਰ ਦੀ ਛੱਤ ਨਹੀਂ ਨਾ ਹੁੰਦੀ, ਉਹਨਾਂ ਨੂੰ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ। ਉਹਨਾਂ ਦੇ ਲਈ ਦੂਸਰੀ ਆਪਸ਼ਨ ਹੈ ਕਿ ਉਹ ਆਪਣੇ ਘਰ ਦਾ ਜਿਹੜਾ ਵਿਹੜਾ ਹੁੰਦਾ, ਉਸ ਵਿਹੜੇ ਦੇ ਵਿੱਚ ਬੈਠ ਕੇ ਵੀ ਉਹ ਇਸ ਉਪਾਅ ਨੂੰ ਕਰ ਸਕਦੇ ਨੇ। ਇਹ ਆਪਸ਼ਨ ਉਹਨਾਂ ਦੇ ਲਈ ਹੈ ਜਿਨ੍ਹਾਂ ਦੇ ਘਰ ਦੀ ਛੱਤ ਨਹੀਂ ਹੁੰਦੀ। ਇਸ ਤਰੀਕੇ ਦੇ ਨਾਲ ਤੁਸੀਂ ਦੋਨਾਂ ਚੀਜ਼ਾਂ ਨੂੰ ਲੈ ਕੇ ਆਪਣੇ ਘਰ ਦੀ ਛੱਤ ਦੇ ਉੱਪਰ ਜਾਓਗੇ ਤੇ ਜਿਹੜੇ ਤੁਸੀਂ ਕਾਲੇ ਤਿਲ ਲਏ ਨੇ ਨਾ, ਉਹਨਾਂ ਕਾਲੇ ਤਿਲਾਂ ਨੂੰ ਜਿਵੇਂ ਕਿ ਆਪਾਂ ਕਿਸੇ ਚੀਜ਼ ਨੂੰ ਉਡਾਉਣੇ ਆ ਹਵਾ ਦੇ ਨਾਲ ਤੇ ਉੱਡਦੀ ਏ, ਉਸ ਤਰੀਕੇ ਦੇ ਨਾਲ ਤੁਸੀਂ ਉਹ ਕਾਲੇ ਤਿਲ ਨੂੰ ਆਪਣੀ ਛੱਤ ਦੇ ਉੱਪਰ ਉਡਾਉਣਾ ਏ ਤੇ ਉਹ ਤੁਹਾਡੀ ਸਾਰੀ ਛੱਤ ਦੇ ਉੱਪਰ ਹੀ ਖਿੱਲਰ ਜਾਣਗੇ। ਇਸ ਉਪਾਅ ਨੂੰ ਤੁਸੀਂ ਧਿਆਨ ਦੇ ਨਾਲ ਸੁਣਨਾ, ਕਿਉਂਕਿ ਇੱਕ ਇੱਕ ਸਟੈਪ ਜੇਕਰ ਤੁਸੀਂ ਇਸ ਉਪਾਅ ਦਾ ਧਿਆਨ ਦੇ ਨਾਲ ਸੁਣੋਗੇ ਤੇ ਤਾਂ ਹੀ ਤੁਹਾਨੂੰ ਇਸ ਉਪਾਅ ਦਾ ਫਾਇਦਾ ਮਿਲੇਗਾ। ਇਸ ਤਰੀਕੇ ਦੇ ਨਾਲ ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਉੱਥੇ ਖੜ੍ਹ ਕੇ ਆਪਣੀ ਪਰਮਾਤਮਾ ਨੂੰ ਯਾਦ ਕਰਕੇ ਉਹਨਾਂ ਦੇ ਅੱਗੇ ਆਪਣੀ ਜੋ ਵੀ ਪ੍ਰੋਬਲਮ ਹੈ, ਇੱਕ ਪ੍ਰੋਬਲਮ ਜਿਵੇਂ ਕਿ ਜੋ ਮੇਨ ਪ੍ਰੋਬਲਮ ਪੈਸੇ ਨੂੰ ਲੈ ਕੇ ਹੁੰਦੀ ਏ, ਉਸ ਨੂੰ ਤੁਸੀਂ ਬੋਲ ਦੇਣਾ ਕਿ ਸਾਡੇ ਘਰ ਦੇ ਵਿੱਚ ਪੈਸਾ ਰੁਕਦਾ ਨਹੀਂ ਜਾਂ ਆਉਂਦਾ ਨਹੀਂ ਜਾਂ ਸਾਡੇ ਘਰ ਦੇ ਵਿੱਚ ਬਰਕਤ ਨਹੀਂ ਪੈਂਦੀ। ਕਹਿਣ ਦਾ ਭਾਵ ਕਿ ਪੈਸੇ ਨੂੰ ਲੈ ਕੇ ਜੋ ਵੀ ਤੁਹਾਨੂੰ ਪ੍ਰੋਬਲਮ ਹੈ ਨਾ, ਉਹ ਤੁਸੀਂ ਬੋਲ ਦੇਣੀ ਹੈ। ਆਪਣੀ ਪ੍ਰੋਬਲਮ ਬੋਲਣ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੀਆਂ ਜੋ ਵੀ ਇੱਛਾ ਨੇ, ਜੋ ਵੀ ਮਨੋਕਾਮਨਾ ਨੇ, ਕੋਈ ਵੀ ਚਾਰ ਤੁਸੀਂ ਇਸ ਉਪਾਅ ਦੇ ਵਿੱਚ ਆਪਣੀਆਂ ਇੱਛਾਵਾਂ ਨੂੰ ਬੋਲ ਸਕਦੇ ਹੋ। ਸਿਰਫ ਚਾਰ ਹੀ ਬੋਲਣੀਆਂ ਨੇ, ਕਿਉਂਕਿ ਆਪਾਂ ਉਸ ਨਿੰਬੂ ਦੇ ਚਾਰ ਟੁਕੜੇ ਕੀਤੇ ਨੇ, ਇਸ ਕਰਕੇ ਆਪਾਂ ਚਾਰ ਇੱਛਾ ਹੀ, ਆਪਣੀਆਂ ਚਾਰ ਮਨੋਕਾਮਨਾ ਹੀ ਬੋਲ ਸਕਦੇ ਹਾਂ। ਇਸ ਤਰੀਕੇ ਦੇ ਨਾਲ ਜਿਹੜੀਆਂ ਚਾਰ ਤੁਹਾਡੀਆਂ ਜੋ ਮੇਨ ਪ੍ਰੋਬਲਮ ਨੇ ਜਾਂ ਜੋ ਮੇਨ ਇੱਛਾ ਨੇ, ਜਿਨ੍ਹਾਂ ਨੂੰ ਤੁਸੀਂ ਪਹਿਲਾਂ ਪੂਰਾ ਕਰਨਾ ਚਾਹੁੰਦੇ ਹੋ, ਉਹਨਾਂ ਨੂੰ ਤੁਸੀਂ ਬੋਲ ਸਕਦੇ ਹੋ, ਜਾਂ ਜੋ ਮੇਨ ਚਾਰ ਪ੍ਰੋਬਲਮ ਨੇ ਉਹਨਾਂ ਨੂੰ ਤੁਸੀਂ ਦੂਰ ਕਰਨਾ ਚਾਹੁੰਦੇ ਹੋ, ਉਹ ਬੋਲ ਸਕਦੇ ਹੋ। ਜਿਵੇਂ ਕਿ ਤੁਹਾਡੀ ਇੱਕ ਪੈਸੇ ਨੂੰ ਲੈ ਕੇ, ਫੋਰ ਐਗਜ਼ਾਮਪਲ ਤੁਹਾਡੀ ਪੈਸੇ ਦੇ ਰਿਲੇਟਡ ਇੱਕ ਤੁਹਾਡੀ ਪ੍ਰੋਬਲਮ ਹੈ, ਤੁਹਾਡੀ ਮਨੋਕਾਮਨਾ ਹੈ ਪੈਸਾ ਤੁਹਾਡੇ ਘਰ ਦੇ ਵਿੱਚ ਆਵੇ, ਤਾਂ ਤੁਸੀਂ ਨਿੰਬੂ ਦੇ ਇੱਕ ਟੁਕੜੇ ਨੂੰ ਚੁੱਕਣਾ ਹੈ ਤੇ ਪਰਮਾਤਮਾ ਨੂੰ ਯਾਦ ਕਰਕੇ ਪੰਜ ਤੋਂ ਦਸ ਮਿੰਟ ਤੁਸੀਂ ਸਿਮਰਨ ਕਰਨਾ ਹੈ, ਜਿਹੜੇ ਵੀ ਪਰਮਾਤਮਾ ਨੂੰ ਤੁਸੀਂ ਮੰਨਦੇ ਹੋ। ਜਿਹੜਾ ਵੀ ਤੁਸੀਂ ਪਾਠ ਪੂਜਾ ਆਪਣੇ ਘਰ ਦੇ ਵਿੱਚ ਕਰਦੇ ਹੋ, ਪੰਜ ਤੋਂ ਦਸ ਮਿੰਟ ਉਹ ਕਰਨਾ ਹੈ।
ਇਸ ਤਰੀਕੇ ਦੇ ਨਾਲ ਸਿਮਰਨ ਕਰਨ ਤੋਂ ਬਾਅਦ ਦੇ ਵਿੱਚ ਜੋ ਤੁਹਾਡੀ ਇੱਛਾ ਪ੍ਰੋਬਲਮ ਹੋਏਗੀ ਉਸ ਨੂੰ ਬੋਲ ਕੇ ਜਿਹੜੇ ਤੁਸੀਂ ਤਿਲ ਤੁਹਾਡੀ ਛੱਤ ਦੇ ਉੱਪਰ ਨੀਚੇ ਡਿੱਗੇ ਸੀ, ਉਹਨਾਂ ਤਿਲਾਂ ਨੂੰ ਤੁਸੀਂ ਉਸ ਨਿੰਬੂ ਦੇ ਨਾਲ ਚੁੱਕਣਾ ਸ਼ੁਰੂ ਕਰ ਦੇਣਾ। ਉਸ ਨਿੰਬੂ ਦੇ ਨਾਲ ਹੀ ਉਹਨਾਂ ਤਿਲਾਂ ਨੂੰ ਤੁਸੀਂ ਚੁੱਕਣਾ ਹੈ। ਕਹਿਣ ਦਾ ਭਾਵ ਕਿ ਜਿਹੜਾ ਨਿੰਬੂ ਦੇ ਨਾਲ ਤੁਸੀਂ ਕਾਲੇ ਤਿਲ ਚੁੱਕਣੇ ਆ ਨਾ, ਕਾਲੇ ਤਿਲ ਉਸ ਨਿੰਬੂ ਨੂੰ ਲੱਗਣੇ ਚਾਹੀਦੇ ਨੇ, ਲੱਗਣੇ ਜ਼ਰੂਰੀ ਨੇ। ਭਾਵੇਂ ਥੋੜ੍ਹੇ ਜਿਹੇ ਹੀ ਲੱਗਣ, ਪਰ ਜ਼ਰੂਰ ਲੱਗਣੇ ਚਾਹੀਦੇ ਨੇ। ਇਸ ਗੱਲ ਦਾ ਤੁਸੀਂ ਧਿਆਨ ਰੱਖਿਓ। ਇਸੇ ਤਰ੍ਹਾਂ ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਉਸ ਨਿੰਬੂ ਦੇ ਟੁਕੜੇ ਨੂੰ ਤੁਸੀਂ ਇੱਕ ਦਿਸ਼ਾ ਦੇ ਵਿੱਚ ਸੁੱਟ ਦੇਣਾ। ਜਿਵੇਂ ਕਿ ਚਾਰ ਦਿਸ਼ਾਵਾਂ ਹੁੰਦੀਆਂ ਨੇ, ਕਿਸੇ ਵੀ ਇੱਕ ਦਿਸ਼ਾ ਦੇ ਵਿੱਚ ਤੁਸੀਂ ਸੁੱਟ ਸਕਦੇ ਹੋ। ਇਸ ਤਰੀਕੇ ਦੇ ਨਾਲ ਤੁਸੀਂ ਦੂਸਰੀ ਵਿਸ਼ ਮੰਗਣੀ ਹੈ ਜਾਂ ਆਪਣੀ ਪ੍ਰੋਬਲਮ ਪਰਮਾਤਮਾ ਨੂੰ ਦੱਸਣੀ, ਦੂਸਰਾ ਨਿੰਬੂ ਦਾ ਤੁਸੀਂ ਟੁਕੜਾ ਚੁੱਕਣਾ ਹੈ ਤੇ ਤੁਸੀਂ ਆਪਣੀ ਇੱਛਾ ਪ੍ਰੋਬਲਮ ਬੋਲ ਕੇ ਪੰਜ ਦਸ ਮਿੰਟ ਸਿਮਰਨ ਕਰਕੇ ਤੇ ਉਸ ਟੁਕੜੇ ਦੇ ਨਾਲ ਤੁਸੀਂ ਫਿਰ ਦੁਬਾਰਾ ਤੋਂ ਸੇਮ ਹੀ ਪ੍ਰੋਸੈਸ ਦੇ ਨਾਲ ਤਿਲ ਚੁੱਕਣੇ। ਤੇ ਉਸ ਤੋਂ ਬਾਅਦ ਦੇ ਵਿੱਚ ਤਿਲ ਇਕੱਠੇ ਕਰਨ ਤੋਂ ਬਾਅਦ ਦੇ ਵਿੱਚ ਕਿਸੇ ਦੂਸਰੀ ਦਿਸ਼ਾ ਦੇ ਵਿੱਚ ਇਹਨਾਂ ਨੂੰ ਤੁਸੀਂ ਸੁੱਟ ਦੇਣਾ ਹੈ। ਇਸ ਤੋਂ ਬਾਅਦ ਦੇ ਵਿੱਚ ਫਿਰ ਤੀਸਰਾ, ਫਿਰ ਚੌਥਾ, ਇਸੇ ਤਰ੍ਹਾਂ ਹੀ ਤੁਸੀਂ ਸੇਮ ਪ੍ਰੋਸੈਸ ਦੇ ਨਾਲ ਚਾਰ ਤੁਸੀਂ ਨਿੰਬੂ ਦੇ ਟੁਕੜੇ ਇਸੇ ਤਰੀਕੇ ਦੇ ਨਾਲ ਅਲੱਗ-ਅਲੱਗ ਚਾਰ ਦਿਸ਼ਾਵਾਂ ਦੇ ਵਿੱਚ ਤੁਸੀਂ ਇਹ ਉਪਾਅ ਕਰਕੇ ਸੁੱਟ ਦੇਣੇ ਨੇ। ਇਸ ਤਰੀਕੇ ਦੇ ਨਾਲ ਤੁਸੀਂ ਇਸ ਉਪਾਅ ਨੂੰ ਕਰਨਾ ਹੈ ਤੇ ਇਸ ਉਪਾਅ ਨੂੰ ਤੁਸੀਂ ਹਰ ਬੁੱਧਵਾਰ ਕਰ ਸਕਦੇ ਹੋ। ਹਰ ਬੁੱਧਵਾਰ ਜਿਵੇਂ ਤੁਹਾਨੂੰ ਕਰਨ ਦੀ ਜ਼ਰੂਰਤ ਨਹੀਂ ਪਵੇਗੀ, ਜਿਵੇਂ ਹੀ ਤੁਸੀਂ ਇਸ ਉਪਾਅ ਨੂੰ ਦੋ ਤੋਂ ਤਿੰਨ ਬੁੱਧਵਾਰ ਲਗਾਤਾਰ ਕਰੋਗੇ ਨਾ, ਤੇ ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਮਿਲ ਜਾਵੇਗਾ। ਜਿਵੇਂ ਕਿ ਤੁਸੀਂ ਪਹਿਲਾ ਉਪਾਅ ਕਰਦੇ ਹੋ ਤੇ ਪਹਿਲਾ ਉਪਾਅ ਕਰਨ ਦੇ ਨਾਲ ਥੋੜ੍ਹੀ ਬਹੁਤ ਪ੍ਰੋਗਰੈਸ ਹੋਣੀ ਸ਼ੁਰੂ ਹੋ ਜਾਂਦੀ ਹੈ, ਜਿਵੇਂ ਕਿ ਤੁਹਾਨੂੰ ਲੱਗਦਾ ਹੈ ਤੁਹਾਨੂੰ ਰਿਜ਼ਲਟ ਮਿਲਣਾ ਸ਼ੁਰੂ ਹੋ ਰਿਹਾ ਹੈ। ਇਸ ਉਪਾਅ ਨੂੰ ਤੁਸੀਂ ਓਨਾ ਸਮਾਂ ਲਗਾਤਾਰ ਕਰ ਸਕਦੇ ਹੋ ਜਿੰਨਾ ਸਮਾਂ ਤੁਹਾਨੂੰ ਲੱਗਦਾ ਹੈ ਨਾ ਕਿ ਤੁਹਾਡੀ ਇਹ ਪ੍ਰੋਬਲਮ, ਇਹ ਦੁੱਖ ਤਕਲੀਫ ਦੂਰ ਨਹੀਂ ਹੋਇਆ ਜੇ, ਓਨਾ ਸਮਾਂ ਤੱਕ ਤੁਸੀਂ ਇਸ ਉਪਾਅ ਨੂੰ ਬੜੇ ਆਰਾਮ ਦੇ ਨਾਲ ਆਪਣੇ ਘਰ ਦੇ ਵਿੱਚ ਬੈਠ ਕੇ ਕਰ ਸਕਦੇ ਹੋ, ਕਿਤੇ ਬਾਹਰ ਜਾਣ ਦੀ ਜ਼ਰੂਰਤ ਵੀ ਨਹੀਂ ਪਵੇਗੀ। ਪਰ ਤੁਸੀਂ ਇਸ ਗੱਲ ਦਾ ਧਿਆਨ ਜ਼ਰੂਰ ਰੱਖਿਓ ਕਿ ਇਸ ਉਪਾਅ ਨੂੰ ਕਰਨਾ ਤਾਂ ਬੁੱਧਵਾਰ ਹੀ ਹੈ, ਦੁਪਹਿਰ ਬਾਰਾਂ ਵਜੇ ਤੋਂ ਲੈ ਕੇ ਦੋ ਵਜੇ ਦੇ ਵਿੱਚ। ਇਸ ਉਪਾਅ ਨੂੰ ਤੁਸੀਂ ਜ਼ਰੂਰ ਕਰਕੇ ਦੇਖਿਓ, ਕਿਉਂਕਿ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਜਿੰਨੀਆਂ ਵੀ ਪ੍ਰੋਬਲਮ ਨੇ, ਪੈਸੇ ਦੇ ਸੰਬੰਧੀ ਨੇ ਜਾਂ ਬਿਮਾਰੀ ਦੇ ਸੰਬੰਧੀ ਨੇ, ਤੇ ਜਾਂ ਫਿਰ ਤੁਹਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਝਗੜੇ ਵੱਧ ਜਾਂਦੇ ਨੇ, ਤੁਹਾਡੀ ਸ਼ਾਦੀਸ਼ੁਦਾ ਜ਼ਿੰਦਗੀ ਦੇ ਵਿੱਚ ਹਸਬੈਂਡ ਵਾਈਫ ਦੇ ਬਹੁਤ ਜ਼ਿਆਦਾ ਲੜਾਈ ਝਗੜੇ ਵੱਧ ਜਾਂਦੇ ਨੇ, ਜਿਵੇਂ ਕਿ ਜੌਬ ਨਹੀਂ ਲੱਗਦੀ, ਜੌਬ ਦੇ ਸੰਬੰਧੀ, ਵਪਾਰ ਦੇ ਸੰਬੰਧੀ, ਕਹਿਣ ਦਾ ਭਾਵ ਕਿ ਜਿੰਨੀਆਂ ਵੀ ਤੁਹਾਡੀਆਂ ਪ੍ਰੋਬਲਮ ਨੇ, ਮੁਸ਼ਕਲਾਂ ਨੇ ਜੋ ਕਿ ਦੂਰ ਨਹੀਂ ਹੁੰਦੀਆਂ ਜਾਂ ਜੋ ਤੁਹਾਡੀਆਂ ਇੱਛਾਵਾਂ ਨੇ ਉਹ ਪੂਰੀਆਂ ਨਹੀਂ ਹੁੰਦੀਆਂ, ਇਸ ਉਪਾਅ ਨੂੰ ਕਰਨ ਦੇ ਨਾਲ ਜੋ ਵੀ ਤੁਹਾਡੀ ਪ੍ਰੋਬਲਮ ਹੈ ਉਹ ਦੂਰ ਹੋਵੇਗੀ ਤੇ ਜੋ ਵੀ ਤੁਹਾਡੀਆਂ ਇੱਛਾਵਾਂ ਨੇ ਉਹ ਪੂਰੀਆਂ ਹੋਣਗੀਆਂ। ਬਸ ਤੁਹਾਨੂੰ ਜ਼ਰੂਰਤ ਹੈ ਤਾਂ ਜ਼ਰੂਰਤ ਹੈ ਵਿਸ਼ਵਾਸ ਦੀ, ਵਿਸ਼ਵਾਸ ਦੇ ਨਾਲ ਕਰ ਲਓ ਇਹ ਉਪਾਅ, ਤੁਹਾਡੇ ਦੋ ਤੋਂ ਤਿੰਨ ਹਫ਼ਤਿਆਂ ਦੇ ਵਿੱਚ ਹੀ ਸਾਰੇ ਦੁੱਖ ਤਕਲੀਫ ਦੂਰ ਹੋ ਜਾਣਗੇ ਤੇ ਸਾਰੀਆਂ ਮਨੋਕਾਮਨਾ ਪੂਰੀਆਂ ਹੋ ਜਾਣਗੀਆਂ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਛੋਟਾ ਜਿਹਾ ਉਪਾਅ, ਜੋ ਕਿ ਕਾਲੇ ਤਿਲ ਤੇ ਨਿੰਬੂ ਦੇ ਨਾਲ ਕਰਨ ਵਾਲਾ ਇੱਕ ਛੋਟਾ ਜਿਹਾ ਉਪਾਅ ਹੈ। ਇਸ ਉਪਾਅ ਨੂੰ ਤੁਸੀਂ ਜ਼ਰੂਰ ਕਰਕੇ ਦੇਖਿਓ। ਹਾਂਜੀ, ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।